ਚੀਲਾ ਸਾਹਿਬ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸੂਬੇ ਦੀ ਜਿਹੜੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਤੇ ਇੱਕ ਵਾਰ ਫਿਰ ਜਿਹੜੇ ਉਮੀਦਵਾਰ ਆ ਉਹਨਾਂ ਨੇ ਇਕੱਠੇ ਕਰਕੇ ਕਹਿੰਦੇ ਤੇਰਾਂ ਜ਼ੀਰੋ ਦਾ ਦਾਅਵਾ ਮੁੜ ਠੋਕ ਦਿੱਤਾ। ਕੀ ਲੱਗਦਾ ਹੈ ਕਿ ਇੰਨਾ ਸੌਖਾ ਰਹੇਗਾ ਆਮ ਆਦਮੀ ਪਾਰਟੀ ਲਈ, ਜੇਕਰ ਰਾਜ ਸਭਾ ਮੈਂਬਰ ਵੀ ਨਹੀਂ ਆਉਂਦੇ, ਹੋਰ ਜੇ ਜੋ ਕੁਝ ਹਾਲਾਤ ਬਣੇ ਪਏ ਨੇ, ਤੇਰਾਂ ਸੀਟਾਂ ਦੀਆਂ ਤੇਰਾਂ ਜਿੱਤ ਪਾਉਣਗੇ ਆਮ ਆਦਮੀ ਪਾਰਟੀ?
ਮਨਦੀਪ ਜੀ, ਕੱਲ ਬਨੂੜ ਆਏ ਸੀ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਕੈਬਨਿਟ ਦੇ ਸਾਥੀ ਸੀ, ਲੋਕ ਸਭਾ ਦੇ ਜਿਹੜੇ ਤੇਰਾਂ ਹਲਕਿਆਂ ਦੇ ਸਾਰੇ ਉਮੀਦਵਾਰ ਸੀ, ਸਾਰੇ ਵਿਧਾਇਕ ਸੀ, ਸਾਰੇ ਚੇਅਰਮੈਨ ਸੀ, ਪ੍ਰਮੁੱਖ ਵਰਕਰ ਸੀ, ਬੁਲਾਰੇ ਸੀ।
ਜੀ। ਹੂੰ। ਜੀ। ਹੂੰ।
ਜਿਹੜਾ ਹੈਵਨ ਪੈਲਸ ਹੈ, ਤੁਸੀਂ ਬਨੂੜ ਦੇ ਨੇੜੇ ਜਦੋਂ ਆਪਾਂ ਜੀਰਕਪੁਰ ਨੂੰ ਜਾਂਦੇ ਹਾਂ ਬਸੀ ਈਸਾ ਖਾਂ ਦੇ ਕੋਲ, ਉੱਥੇ ਕੱਲ ਇਕੱਤਰਤਾ ਰੱਖੀ ਸੀ।
ਜੀ।
ਉਹ ਸਾਰਾ ਕੁਝ ਬੇਸਿਕਲੀ ਭਗਵੰਤ ਮਾਨ ਤੇ ਫੋਕਸ ਸੀ।
ਹੂੰ।
ਲਾਈਵ ਵੀ ਚੱਲਦਾ ਰਿਹਾ ਵੱਖ-ਵੱਖ ਮੀਡੀਆ ਹਾਊਸ ਵੱਲੋਂ, ਲਾਈਵ ਪ੍ਰਸਾਰਣ ਵੀ ਦਿਖਾਇਆ ਗਿਆ ਇਹਦਾ।
ਹੂੰ। ਬਿਲਕੁਲ ਜੀ।
ਤੇ ਭਗਵੰਤ ਮਾਨ ਨੇ ਤੇਰਾਂ ਜ਼ੀਰੋ ਦਾ ਦਾਅਵਾ ਤਾਂ ਕਰਤਾ, ਪਰ ਮਨਦੀਪ ਜੀ ਭਗਵੰਤ ਮਾਨ ਨੂੰ ਤੇਰਾਂ ਉਮੀਦਵਾਰ ਤਾਂ ਕਿਤੇ ਲੱਭੇ ਨਹੀਂ ਆਪਣੇ।
ਹੂੰ। ਬਿਲਕੁਲ ਜੀ।
ਤੇਰਾਂ ਜ਼ੀਰੋ ਤਾਂ ਉਹ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਅਸੀਂ ਹਾਸਲ ਕਰਾਂਗੇ ਪੰਜਾਬ ਚੋਂ, ਤੇ ਵਿਰੋਧੀ ਤਾਂ ਪੁੱਛ ਰਹੇ ਨੇ ਤੁਹਾਡੇ ਕੋਲੇ ਤੇਰਾਂ ਉਮੀਦਵਾਰ ਤਾਂ ਹੈ ਨਹੀਂ ਭਾਈ, ਤੁਹਾਡੇ ਪੰਜ ਤੁਸੀਂ ਕੈਬਨਿਟ ਮੰਤਰੀਆਂ ਨੂੰ ਦੁਬਾਰਾ ਭੇਜਤਿਆ ਚੋਣ ਲੜਨ ਲਈ, ਤਿੰਨ ਤੁਸੀਂ ਵਿਧਾਇਕਾਂ ਨੂੰ ਭੇਜਤਿਆ, ਤਿੰਨ ਤੁਹਾਡੇ ਕੋਲ ਵੱਖ-ਵੱਖ ਥਾਵਾਂ ਤੋਂ ਦੂਜੀ ਪਾਰਟੀਆਂ ਚੋਂ ਆਏ ਹੋਏ ਆਗੂ ਨੇ।
ਹੂੰ। ਹੂੰ। ਹੂੰ।
ਤੁਸੀਂ ਆਪਣੇ ਉਮੀਦਵਾਰ ਤਾਂ ਪੂਰੇ ਨਹੀਂ ਲੱਭ ਸਕੇ, ਫਿਰ ਤੁਸੀਂ ਤੇਰਾਂ ਜ਼ੀਰੋ ਦੀ ਕਿੱਥੋਂ ਆਸ ਰੱਖਦੇ ਹੋ?
ਹੂੰ।
ਨੰਬਰ ਦੋ ਮਨਦੀਪ ਜੀ, ਜਿਹੜੇ ਵਲੰਟੀਅਰਾਂ ਨੇ ਦਿਨ ਰਾਤ ਇੱਕ ਕਰਕੇ ਪਿਛਲੀਆਂ ਚੋਣਾਂ 'ਚ ਭਾਵੇਂ ਵੀਹ ਸੌ ਬਾਈ ਦੀਆਂ ਹੋਣ ਜਾਂ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਹੋਣ ਜਾਂ ਵੀਹ ਸੌ ਚੌਦਾਂ ਦੀਆਂ ਲੋਕ ਸਭਾ ਚੋਣਾਂ ਹੋਣ ਜਾਂ ਵੀਹ ਸੌ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਹੋਣ, ਜਿਹੜੇ ਵਲੰਟੀਅਰ ਮੁੱਢ ਤੋਂ ਆਮ ਆਦਮੀ ਪਾਰਟੀ ਦੇ ਲਈ ਘਰ ਘਰ ਜਾਂਦੇ ਰਹੇ, ਕਦੇ ਉਹ ਗਰੰਟੀਆਂ ਵਾਲੇ ਕਾਗਜ਼ ਹੱਥਾਂ 'ਚ ਫੜ ਕੇ ਗਰੰਟੀਆਂ ਦੇ ਫਾਰਮ ਭਰਾਉਂਦੇ ਰਹੇ, ਪਿੰਡਾਂ 'ਚ ਜਾ ਕੇ, ਕਸਬਿਆਂ 'ਚ ਜਾ ਕੇ, ਸ਼ਹਿਰਾਂ ਦੇ ਵਾਰਡਾਂ 'ਚ ਜਾ ਕੇ, ਕਦੇ ਉਹ ਪਾਰਟੀ ਲਈ ਤਰ੍ਹਾਂ ਤਰ੍ਹਾਂ ਦੀਆਂ ਮੁਹਿੰਮਾਂ ਚਲਾਉਂਦੇ ਰਹੇ।
ਜੀ। ਹੂੰ। ਬਿਲਕੁਲ ਜੀ। ਹੂੰ। ਜੀ।
ਮੈਨੂੰ ਇਹ ਤਾਂ ਦੱਸੋ ਕਿ ਅੱਜ ਉਹ ਕਿੱਥੇ ਨੇ?
ਹੂੰ।
ਅੱਜ ਵਲੰਟੀਅਰ ਆਮ ਆਦਮੀ ਪਾਰਟੀ ਦੇ ਬਹੁਤੇ ਵਲੰਟੀਅਰ, ਸਾਰੇ ਨਹੀਂ ਮੈਂ ਕਹਿ ਸਕਦਾ, ਪਰ ਬਹੁਤ ਸਾਰੇ ਵਲੰਟੀਅਰ ਜਿਹੜੇ ਪੁਰਾਣੇ ਵਲੰਟੀਅਰ ਸੀ, ਅੱਜ ਉਹ ਸਾਰੇ ਘਰੋਂ ਘਰੀ ਬੈਠੇ ਨੇ ਨਿਰਾਸ਼ ਹੋ ਕੇ।
ਹੂੰ।
ਉਹਨਾਂ ਉਹ ਸਰੇਆਮ ਦੋਸ਼ ਲਾਉਂਦੇ ਨੇ ਕਿ ਜਿਨ੍ਹਾਂ ਵਿਧਾਇਕਾਂ ਨੂੰ ਅਸੀਂ ਜਿਤਾਇਆ ਸੀ, ਜਿੱਤਣ ਲਈ ਦਿਨ ਰਾਤ ਇੱਕ ਕੀਤਾ, ਪਾਰਟੀ ਲਈ ਦਿਨ ਰਾਤ ਇੱਕ ਕੀਤਾ, ਉਹ ਵਿਧਾਇਕ ਤਾਂ ਸਾਨੂੰ ਆਂਦੇ ਆਂਦਿਆਂ ਹੀ ਛੱਡ ਗਏ।
ਬਿਲ
ਉਹਨਾਂ ਨੇ ਤਾਂ ਆਪਣੇ ਖੱਬੇ ਸੱਜੇ, ਕਿਸੇ ਨੇ ਆਪਣਾ ਰਿਸ਼ਤੇਦਾਰ, ਕਿਸੇ ਨੇ ਆਪਣਾ ਦੋਸਤ ਮਿੱਤਰ, ਵੀ ਵਲੰਟੀਅਰਾਂ ਦੀ ਤਾਂ ਗੱਲ ਹੀ ਨਹੀਂ ਸੁਣੀ ਕਿਸੇ ਨੇ, ਨਾ ਹੀ ਕੋਈ ਸਾਡੀ ਸਰਕਾਰੀ ਦਰਬਾਰੇ ਕੋਈ ਪਹੁੰਚਿਆ ਅਫਸਰ, ਸਾਨੂੰ ਨਹੀਂ ਕੋਈ ਦਫ਼ਤਰ 'ਚ ਕੋਈ ਸਾਡੀ ਗੱਲ ਸੁਣਦਾ।
ਬਿਲਕੁਲ ਜੀ। ਹੂੰ।
ਦੇਖੋ, ਜਦੋਂ ਵਲੰਟੀਅਰਾਂ 'ਚ ਅਜਿਹੀ ਮਾਯੂਸੀ ਹੋਵੇ, ਫਿਰ ਤੁਸੀਂ ਕਿੱਥੇ ਤੇਰਾਂ ਜ਼ੀਰੋ ਦੀ ਜਿਹੜੀ ਹੈਗੀ ਹੈ ਦਾਅਵਾ ਠੋਕ ਸਕਦੇ ਹੋ?
ਜੀ। ਹੂੰ।
ਸੋ ਇਹ ਜਿਹੜਾ ਭਗਵੰਤ ਮਾਨ ਦਾ ਇਹ ਤੇਰਾਂ ਜ਼ੀਰੋ ਵਾਲਾ ਦਾਅਵਾ ਹੈ, ਇਹ ਇੱਕ ਤਾਂ ਮਨਦੀਪ ਜੀ ਇਵੇਂ ਹੈ ਕਿ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਹੈ। ਦੂਜਾ ਇਹ ਰਾਜਨੀਤਿਕ ਤੌਰ ਤੇ ਹੈ ਵੀ ਆਪਣਾ ਬਹੁਤ ਵੱਡਾ ਉਭਾਰ ਦਿਖਾ ਦਈਏ ਵੀ ਸਾਡੇ ਨਾਲ ਅਸੀਂ ਤਾਂ ਜਿੱਤਾਂਗੇ ਜੀ, ਸਾਡਾ ਅਸੀਂ ਬਾਨਵੇਂ ਜਿੱਤੇ ਸੀ ਨਾ ਜੀ ਪਹਿਲਾਂ।
ਬ- ਹੂੰ।
ਇਹ ਉਸ ਤਰ੍ਹਾਂ ਦੇਖ ਰਹੇ ਨੇ ਪੰਜਾਬ ਨੂੰ ਵੀ ਜਿਵੇਂ ਵੀਹ ਸੌ ਬਾਈ ਚ ਸੁਨਾਮੀ ਚਲੀ ਸੀ ਆਮ ਆਦਮੀ ਪਾਰਟੀ ਦੇ ਹੱਕ 'ਚ, ਸ਼ਾਇਦ ਲੋਕ ਸਭਾ 'ਚ ਵੀ ਇਵੇਂ ਹੋ ਜਾਊਗਾ।
ਬਿਲਕੁਲ। ਹੂੰ। ਹੋ ਜੇ, ਬਿਲਕੁਲ।
ਪਰ ਮਨਦੀਪ ਜੀ, ਇਹ ਬਿਲਕੁਲ ਅਸੰਭਵ ਹੈ।
ਹੂੰ।
ਗਰੰਟੀਆਂ ਪੂਰੀਆਂ ਨਹੀਂ ਹੋਈਆਂ, ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਨਸ਼ੇ ਹੋਰ ਜ਼ਿਆਦਾ ਵੱਧ ਗਏ ਨੇ ਤੇ ਅਮਨ ਕਾਨੂੰਨ ਦੀ ਜਿਹੜੀ ਹਾਲਤ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਹੋ ਜਿਹੀ ਹਾਲਤ ਹੈ।
ਹੂੰ। ਬਿਲਕੁਲ। ਹੂੰ।
ਫਿਰ ਕਿਸਾਨ ਸੰਘਰਸ਼ ਚੱਲ ਰਿਹਾ, ਕਿਸਾਨ ਜਥੇਬੰਦੀਆਂ ਲਗਾਤਾਰ ਸਵਾਲ ਚੁੱਕ ਰਹੀਆਂ ਨੇ ਕਿ ਭਾਈ ਤੁਹਾਡੀ ਸਰ ਜ਼ਮੀਨ ਤੇ ਆ ਕੇ ਹਰਿਆਣੇ ਵਾਲਿਆਂ ਨੇ ਸਾਡੇ ਤੇ ਕੀ ਕੀ ਕੀਤਾ, ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਮੁੰਡਾ ਸ਼ੁਭਕਰਨ ਮਾਰ ਦਿੱਤਾ, ਸ਼ਹੀਦ ਕਰਤਾ ਉਹਨਾਂ ਨੇ, ਪੰਜਾਬ 'ਚ ਆ ਕੇ ਸਾਡੇ ਵਾਹਨ ਭੰਨੇ, ਸਾਡੇ ਕਿੰਨੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਢਾਈਆਂ, ਡਰੋਨ ਰਾਹੀਂ ਕਿੰਨੇ ਵੱਡੇ ਵੱਡੀਆਂ ਗੋਲੇ ਤੋਪ ਗੋਲੀਆਂ ਜਿਹੜੀਆਂ ਪਲਾਸਟਿਕ ਵਾਲੀਆਂ ਉਹ ਵੀ ਚਲਾਈਆਂ ਤੇ ਗੋਲੇ ਵੀ ਸੁੱਟੇ ਡਰੋਨ ਰਾਹੀਂ ਹੰਝੂ ਗੈਸ ਦੇ।
ਜੀ। ਹੂੰ। ਜੀ। ਜੀ।
ਆਪਾਂ ਨੇ ਸਾਰਿਆਂ ਕੁਛ ਅੱਖੀਂ ਦੇਖਿਆ ਹੈ। ਅਜਿਹੀ ਸਥਿਤੀ 'ਚ ਫਿਰ ਅੱਗੇ ਸੁਣ ਲਓ ਕਿ ਪੰਜਾਬ ਇਹ ਕਹਿੰਦੇ ਸੀ ਵੀ ਜਿਸ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਕਿਸੇ ਵੀ ਵਿਅਕਤੀ ਨੂੰ ਕੋਈ ਧਰਨਾ, ਮੁਜ਼ਾਹਰਾ ਜਾਂ ਸੰਘਰਸ਼ ਕਰਨ ਦੀ ਲੋੜ ਨਹੀਂ ਪਊਗੀ।
ਹੂੰ।
ਮੈਨੂੰ ਇਹ ਤਾਂ ਦੱਸ ਦਿਓ ਕਿ ਕਿਹੜਾ ਵਰਗ ਹੈ ਜਿਹੜਾ ਧਰਨਾ ਜਾਂ ਮੁਜ਼ਾਹਰਾ ਨਹੀਂ ਕਰ ਰਿਹਾ ਮਨਦੀਪ ਜੀ? ਚਾਹੇ ਕਿਸਾਨ ਨੇ, ਚਾਹੇ ਮੁਲਾਜ਼ਮ ਨੇ, ਚਾਹੇ ਬੇਰੁਜ਼ਗਾਰ ਨੇ, ਚਾਹੇ ਦੁਕਾਨਦਾਰ ਨੇ, ਹਰੇਕ ਧਿਰ ਤਾਂ ਜਿਹੜੀ ਸੰਘਰਸ਼ ਦੇ ਰਾਹ ਪਈ ਹੈ।
ਜੀ। ਹੂੰ।
ਕਿਸੇ ਨੇ ਕਿਤੇ ਧਰਨਾ ਲਾਇਆ ਹੋਇਆ, ਕਿਸੇ ਨੇ ਕਿਤੇ ਧਰਨਾ ਲਾਇਆ ਹੋਇਆ ਤੇ ਲਗਾਤਾਰ ਜਿਹੜੇ ਧਰਨੇ ਤੇ ਮੁਜ਼ਾਹਰੇ ਚੱਲ ਰਹੇ ਨੇ।
ਜੀ।
ਮੁਲਾਜ਼ਮ ਮੁਲਾਜ਼ਮਾਂ ਦੇ ਵਿਰੋਧੀ ਕਹਿ ਰਹੇ ਨੇ ਪੰਜਾਬ ਦੀ ਸਰਕਾਰ ਨੂੰ, ਕਿਸਾਨ ਕਿਸਾਨਾਂ ਦੀ ਵਿਰੋਧੀ ਸਰਕਾਰ ਕਹਿ ਰਹੇ ਨੇ, ਦੁਕਾਨਦਾਰ ਦੁਕਾਨਦਾਰਾਂ ਦੀ ਵਿਰੋਧੀ ਸਰਕਾਰ ਕਹਿ ਰਹੇ ਨੇ, ਬੇਰੁਜ਼ਗਾਰ ਬੇਰੁਜ਼ਗਾਰਾਂ ਦੀ ਵਿਰੋਧੀ ਸਰਕਾਰ ਕਹਿ ਰਹੇ ਨੇ।
ਹੂੰ। ਬਿਲਕੁਲ।
ਅਜਿਹੀ ਸਥਿਤੀ 'ਚ ਜਦੋਂ ਫਿਰ ਤੁਸੀਂ ਗਰੰਟੀਆਂ ਵੀ ਅੱਧ ਅਧੂਰੀਆਂ ਪੂਰੀਆਂ ਕੀਤੀਆਂ ਹੋਣ, ਹੁਣ ਤੁਸੀਂ ਦੱਸੋ, ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਹਜ਼ਾਰ ਰੁਪਏ ਹਰ ਬੀਬੀ ਨੂੰ ਦੇਵਾਂਗੇ ਸਰਕਾਰ ਬਣਦੇ ਸਾਰ।
ਜੀ।
ਅੱਜ ਕਿੰਨੇ ਦੇ ਅੱਜ ਕਿੰਨੇ ਮਹੀਨੇ ਹੋ ਗਏ ਜੀ ਸਰਕਾਰ ਬਣੀ ਨੂੰ?
ਹੂੰ।
ਲਗਭਗ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ, ਦੋ ਮਹੀਨੇ ਉੱਪਰ ਹੋ ਗਏ ਸਰਕਾਰ ਬਣੀ ਨੂੰ ਮਨਦੀਪ ਜੀ,
ਜੀ।
ਚੌਵੀ ਜਾਂ ਪੱਚੀ ਜਾਂ ਛੱਬੀ ਮਹੀਨੇ ਹੋ ਗਏ।
ਹੂੰ।
ਹਰੇਕ ਬੀਬੀ ਦਾ ਛੱਬੀ ਛੱਬੀ ਹਜ਼ਾਰ ਰੁਪਈਆ ਬਣਦਾ ਜੀ ਜੇ ਪਹਿਲੇ ਦਿਨ ਤੋਂ ਗਿਣਿਆ ਜਾਵੇ।
ਹੂੰ, ਬਿਲਕੁਲ।
ਕਿ ਕਿਹੜੀ ਬੀਬੀ ਨੂੰ ਤੁਸੀਂ ਛੱਬੀ ਛੱਬੀ ਹਜ਼ਾਰ ਦਿੱਤਾ, ਉਹ ਸਵਾਲ ਨਹੀਂ ਪੁੱਛਣਗੀਆਂ ਜਦੋਂ ਵੋਟਾਂ ਮੰਗਣ ਜਾਣ ਜਾਣਗੇ ਆਮ ਆਦਮੀ ਪਾਰਟੀ ਵਾਲੇ? ਸੋ ਅਜਿਹੀ ਸਥਿਤੀ 'ਚ ਤੇਰਾਂ ਜ਼ੀਰੋ ਦਾ ਜਿਹੜਾ ਵਾਅਦਾ ਹੈ ਉਹ ਕਿਸੇ ਵੀ ਢੰਗ ਨਾਲ ਪੰਜਾਬ ਦੇ ਲੋਕ ਮੈਨੂੰ ਨਹੀਂ ਲੱਗਦਾ ਪੂਰਾ ਹੋਊਗਾ।
ਬਿਲਕੁਲ ਜੀ। ਹੂੰ।
ਇਹ ਠੀਕ ਹੈ ਕਿ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਬਣਦੀ ਹੈ ਰਾਜਨੀਤਿਕ ਤੌਰ ਤੇ, ਤੇ ਉਹ ਕਹਿ ਰਹੇ ਨੇ ਕਿ ਅਸੀਂ ਸਾਰੀਆਂ ਜਿੱਤਾਂਗੇ, ਬਾਕੀ ਵਿਰੋਧੀ ਪਾਰਟੀਆਂ ਵੀ ਅਜਿਹੀਆਂ ਅਜਿਹੇ ਦਾਅਵੇ ਕਰਦੇ ਰਹਿੰਦੀਆਂ ਨੇ, ਪਰ ਪੰਜਾਬ ਦੀ ਸਰਜ਼ਮੀਨ ਤੇ ਕੋਈ ਅਜਿਹੀ ਲਹਿਰ ਵੀਹ ਸੌ ਚੌਵੀ ਦੀਆਂ ਚੋਣਾਂ 'ਚ ਨਜ਼ਰ ਨਹੀਂ ਆ ਰਹੀ ਮਨਦੀਪ ਜੀ, ਜਿਹੋ ਜਿਹੀ ਵੀਹ ਸੌ ਬਾਈ ਦੀਆਂ ਚੋਣਾਂ ਵੇਲੇ ਨਜ਼ਰ ਆ ਰਹੀ ਸੀ ਸਾਰਿਆਂ ਨੂੰ।
ਹੂੰ। ਬਿਲਕੁਲ। ਜੀ, ਜੀ। ਜੀ, ਜੀ, ਜੀ।